ਸੁਖਦੇਵ ਸਿੰਘ ਜੀ, ਮਨ ਦੇ ਵਿੱਚ ਗੱਲਬਾਤ ਕਰਦੇ ਇੱਕ ਵਿਚਾਰ ਇਹ ਵੀ ਜ਼ਰੂਰ ਆਇਆ ਔਰ ਇੱਕ ਹਵਾ ਵੀ ਚੱਲ ਰਹੀ ਆ ਔਰ ਸੁਣਨ 'ਚ ਵੀ ਆ ਰਿਹਾ ਵਾ, ਕਹਿੰਦੇ ਸੋਸ਼ਲ ਮੀਡੀਆ ਤੇ ਵੀ ਹਾਈਲਾਈਟ ਹੋਏ ਹੋਏ ਆ ਪੂਰੇ, ਹਰੇਕ ਮਸਲਾ ਬੜੀ ਗੰਭੀਰਤਾ ਨਾਲ ਚੁੱਕਦੇ ਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਵੀ ਸਵਾਲ ਆ, ਤਾਂ ਉਹ ਵੀ ਕਹਿ ਰਹੇ ਨੇ ਕਿ ਇਸ ਵਾਰ ਸੁਖਦੇਵ ਸਿੰਘ ਜੀ ਸਰਪੰਚੀ ਜ਼ਰੂਰ ਲੜਨਗੇ। ਤੁਹਾਡਾ ਕੀ ਵਿਚਾਰ ਆ ਕਿ ਤੁਸੀਂ ਸਰਪੰਚੀ ਲੜੋਗੇ ਇਸ ਵਾਰ?
ਕਿਤੇ ਕਿਤੇ ਭਾਈਚਾਰੇ ਦੀ ਮੰਨਣੀ ਵੀ ਪੈਂਦਾ ਹਨਾ ਵੀ ਚਲੋ, ਕਿਉਂਕਿ ਮੈਂ ਨਹੀਂ ਸੀ ਸੋਚਦਾ, ਪਿੰਡ ਵਾਲੇ ਹੀ ਮੰਗ ਕਰਦੇ ਸੀਗੇ ਵੀ ਇਹ ਬਣੇ। ਮੈਂ ਨਹੀਂ ਅੱਜ ਤੱਕ ਕਦੇ ਵੀ, ਮੈਨੂੰ ਨਾ ਇਸ ਤਰ੍ਹਾਂ ਦੀ ਕੋਈ ਲਾਲਸਾ ਨਹੀਂ ਹੈਗੀ।
ਲੋਕ ਇਹ ਗੱਲ ਕਹਿੰਦੇ ਨੇ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਹਿੰਦੇ ਆ ਕਿ ਜਦੋਂ ਵੀ ਸਵੇਰੇ ਚਾਹ ਪੀਣ ਦਾ ਟਾਈਮ ਹੁੰਦਾ ਤਾਂ ਸਰਪੰਚ ਆ ਕੇ ਸਾਡੇ ਮੂਹਰੇ ਹੱਥ ਜੋੜਦੇ ਨੇ, ਮੁੜ ਕੇ ਬਾਅਦ ਵਿੱਚ 5 ਸਾਲ ਸਾਨੂੰ ਹੱਥ ਜੋੜਨੇ ਪੈਂਦੇ ਨੇ।
ਦਾ ਕੰਮ ਹੋਵੇ, ਚਾਹੇ ਕਿਸੇ ਦੇ ਪਰਿਵਾਰ ਦੀ ਵੰਡ ਦਾ, ਜ਼ਮੀਨ ਦੀ ਵੰਡ ਦਾ ਮਸਲਾ ਹੋਵੇ, ਚਾਹੇ ਕਿਸੇ ਦੇ ਲੜਾਈ ਝਗੜੇ ਦਾ ਮਸਲਾ ਹੋਵੇ, ਘਰੇਲੂ ਮਸਲਾ ਹੋਵੇ, ਜਿਸ ਤਰ੍ਹਾਂ ਦਾ ਵੀ ਮਸਲਾ ਹੋਵੇ, ਹੁਣ ਵੀ ਕੰਮ ਕਰਦੇ ਆ ਸਾਰਾ। ਕਈ ਕੰਮ ਇਦਾਂ ਦੇ ਹੁੰਦੇ ਆ, ਬੰਦੇ ਦੇ ਆਪ ਦੇ ਹੱਥ ਵਿੱਚ ਜਦੋਂ ਸੱਤਾ ਆਉਂਦੀ ਆ, ਉਦੋਂ ਹੀ ਕਰ ਪਾਉਂਦਾ ਵਾ, ਹਨਾ। ਤੁਸੀਂ ਕਹਿ ਕੇ।
ਐਦਾਂ ਹੁੰਦਾ ਕਿ ਚੰਦ ਬੰਦੇ ਹੁੰਦੇ ਆ ਕਿ ਦੇਖਦੇ ਆ ਕਿ ਤੁਹਾਡੇ ਅੱਗੇ ਨਹੀਂ ਆਣ ਦਿੰਦੇ। ਹਰ ਇੱਕ ਪਿੰਡ ਦੇ ਵਿੱਚ ਚਾਰ ਬੰਦੇ ਇਦਾਂ ਦੇ ਹੁੰਦੇ ਆ। ਕੱਲ੍ਹ ਨੂੰ ਇਹ ਨਾ ਹੋਵੇ ਸੁਖਦੇਵ ਸਿੰਘ ਜੀ ਸਰਪੰਚ ਬਣਦੇ ਆ, ਭਾਈ ਸਰਪੰਚ ਸੁਖਦੇਵ ਸਿੰਘ ਕੋਲ ਕੋਈ ਕੰਮ ਕਰਾਉਣ ਜਾਂਦੇ ਆ, ਸੁਖਦੇਵ ਸਿੰਘ ਅੱਗੇ ਉਹ ਕਹਿੰਦੇ ਆ, "ਭਾਈ ਮੈਂ ਕਿਵੇਂ ਤੇਰਾ ਕੰਮ ਕਰਦਾ, ਤੂੰ ਕਿਹੜਾ ਮੈਨੂੰ ਵੋਟ ਪਾਈ ਆ।" ਅਕਸਰ ਦੇਖਦੇ ਆ ਕਿ ਇਦਾਂ ਦੀਆਂ ਗੱਲਾਂ ਹੁੰਦੀਆਂ ਵਾ।
ਉਹ ਫਿਰ ਸਰਪੰਚ ਕਾਹਦਾ ਵਾ ਜਿਹੜਾ ਬੰਦਾ ਫਿਰ ਬਾਅਦ ਚ ਪੱਖਪਾਤ ਹੀ ਕਰੀ ਜਾ। ਉਹ ਜਿਹਦੇ ਨਾਲ ਕਿਸੇ ਦੀ ਉਹਦੀ ਲਾਗ ਡਾਟ ਹੈਗੀ ਆ, ਕੋਈ ਦੁਸ਼ਮਣੀ ਹੈਗੀ ਆ, ਆਪਾਂ ਤਾਂ ਕਿਸੇ ਨਾਲ ਰੱਖਦੇ ਨਹੀਂ। 5, 7, 10 ਸਾਲ ਪਹਿਲਾਂ ਕੋਈ ਬੰਦਾ ਗਲਤ ਚੱਲਦਾ ਸੀ, ਉਹਦੇ ਨਾਲ ਬਹਿਸ ਵੀ ਲਈਦਾ ਸੀ, ਕੋਈ ਬੋਲਦਾ ਸੀ, ਉਹਦੇ ਨਾਲ ਬਹਿਸ ਲਈਦਾ। ਕੋਈ ਵੈਰ ਭਾਵਨਾ ਮੇਰੇ ਨਾਲ ਰੱਖਦਾ ਰੱਖੇ, ਮੈਂ ਉਹਦਾ ਕੁਝ ਨਹੀਂ ਕਰ ਸਕਦਾ। ਲੇਕਿਨ ਮੇਰੇ ਮਨ ਦੇ ਵਿੱਚ ਇਹ ਆ ਵੀ ਤੈਂ ਹੁਣ ਸੁਖਦੇਵ ਸਿੰਘ ਕਿਸੇ ਨਾਲ ਨਹੀਂ ਕਰਨਾ।
ਲੋਕ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਚੰਦ ਲੋਕ ਤੁਹਾਨੂੰ ਖੜਾ ਵੀ ਦੇਣਗੇ। ਕੱਲ੍ਹ ਨੂੰ ਐਦਾਂ ਨਾ ਹੋਵੇ ਭਾਈ ਸੁਖਦੇਵ ਸਿੰਘ ਜੀ ਅੰਦਰ ਖਾਤੇ ਕੋਈ ਪੈਸੇ ਲੈ ਕੇ ਬੈਠ ਜਾਵੇ।
ਇਹ ਤੁਹਾਨੂੰ ਪਹਿਲੀ ਗੱਲ ਤਾਂ ਇਹ
ਨਹੀਂ, ਅਕਸਰ ਦੇਖਦੇ ਆ ਨਾ, ਇਹ ਗੱਲਾਂ ਅਕਸਰ ਹੁੰਦੀਆਂ ਵਾ। ਇਹ ਮੇਰਾ ਸਵਾਲ ਸੀ, ਮੈਂ ਇਸ ਲਈ ਪੁੱਛ ਰਿਹਾ ਵਾਂ। ਕੱਲ੍ਹ ਨੂੰ ਕੋਈ ਵੀਡੀਓ ਕੱਢ ਕੇ ਦੇਖ ਵੀ ਸਕਦਾ ਭਾਈ ਸੁਖਦੇਵ ਸਿੰਘ ਆਪਣੀ ਜ਼ੁਬਾਨ ਤੇ ਖੜੇ ਰਹੇ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਕਿਤੇ ਕਿਤੇ ਤਾਂ ਇੱਕ ਅੱਧੀ ਵਾਰੀ ਭਾਈਚਾਰੇ ਦੀ ਮੰਨਣੀ ਪੈਂਦੀ ਆ। ਦੇਖਣ ਵਾਲੀ ਗੱਲ।
ਕਿ ਪਿੰਡ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ ਕੀ ਸਹਿਮਤੀ ਹੋ ਸਕਦੀ ਆ? ਅਗਰ ਹੋ ਸਕਦੀ ਆ, ਉਸ ਦਾ ਕਾਰਨ ਕੀ ਸੀ? ਜੇਕਰ ਨਹੀਂ ਹੋ ਸਕਦੀ ਤਾਂ ਉਸ ਦੇ ਪਿੱਛੇ ਕੀ ਕਾਰਨ ਆ, ਕਿਉਂ ਨਹੀਂ ਹੋ ਸਕਦੀ?
ਦੇਖੋ, ਸਹਿਮਤੀ ਹੁੰਦੀ ਹੈ ਇਸ ਆਧਾਰ ਦੇ ਉੱਤੇ ਕਿ ਪਿੰਡ ਕੀ ਚਾਹੁੰਦਾ, ਆਪਣਾ ਏਰੀਆ ਕੀ ਚਾਹੁੰਦਾ, ਬਾਹਰਲੇ ਆਪਣਾ ਭਾਈਚਾਰਾ ਕੀ ਚਾਹੁੰਦਾ। ਜੇ ਕੋਈ ਬੰਦਾ ਕੋਈ ਵਧੀਆ ਮਿਹਨਤ ਕਰਦਾ, ਕੋਈ ਉਹਦੇ ਵਿੱਚ ਸਰਕਾਰੀ ਦਰਬਾਰੇ ਜਾਣ ਦੀ ਹਿੰਮਤ ਹੈਗੀ ਆ, ਖਰਚਾ ਕਰਨ ਦੀ ਹਿੰਮਤ ਹੈਗੀ ਆ, ਜਾਂ ਉਹਨੂੰ ਕੋਈ ਬੋਲਣ ਦਾ ਸਲੀਕਾ ਹੈਗਾ, ਕੋਈ ਉਹ ਲੈਕਚਰ ਦੇ ਸਕਦਾ, ਕੋਈ ਆਏ ਦਾ ਸਵਾਗਤ ਕਰ ਸਕਦਾ, ਕੋਈ ਆਏ ਅੱਗੇ ਮੰਗ ਰੱਖ
ਸੁਖਦੇਵ ਸਿੰਘ ਜੀ, ਮਨ ਦੇ ਵਿੱਚ ਗੱਲਬਾਤ ਕਰਦੇ ਇੱਕ ਵਿਚਾਰ ਇਹ ਵੀ ਜ਼ਰੂਰ ਆਇਆ ਔਰ ਇੱਕ ਹਵਾ ਵੀ ਚੱਲ ਰਹੀ ਆ ਔਰ ਸੁਣਨ 'ਚ ਵੀ ਆ ਰਿਹਾ ਵਾ ਕਿ ਇਸ ਵਾਰ ਸੁਖਦੇਵ ਸਿੰਘ ਜੀ ਕਹਿੰਦੇ ਸੋਸ਼ਲ ਮੀਡੀਆ ਤੇ ਵੀ ਹਾਈਲਾਈਟ ਹੋਏ ਹੋਏ ਆ ਪੂਰੇ, ਹਰੇਕ ਮਸਲਾ ਬੜੀ ਗੰਭੀਰਤਾ ਨਾਲ ਚੁੱਕਦੇ ਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਵੀ ਸਵਾਲ ਆ ਔਰ ਜੋ ਤੁਹਾਡੇ ਨਾਲ ਲੋਕ ਰਹਿ ਰਹੇ ਨੇ ਤਾਂ ਉਹ ਵੀ ਕਹਿ ਰਹੇ ਨੇ ਕਿ ਇਸ ਵਾਰ ਸੁਖਦੇਵ ਸਿੰਘ ਜੀ ਸਰਪੰਚੀ ਜ਼ਰੂਰ ਲੜਨਗੇ। ਤੁਹਾਡਾ ਕੀ ਵਿਚਾਰ ਆ ਕਿ ਤੁਸੀਂ ਸਰਪੰਚੀ ਲੜੋਗੇ ਇਸ ਵਾਰ?
ਨਹੀਂ, ਮੈਂ ਹਜੇ ਤੱਕ ਨਾ ਸੋਚਿਆ ਵਾ ਪਿੰਡ ਦੀ ਸਰਪੰਚੀ ਬਾਰੇ, ਕਿਉਂਕਿ 10 ਕੁ ਸਾਲ ਪਹਿਲਾਂ ਜਦੋਂ ਮੈਂ ਬਾਹਰੋਂ ਆ ਕੇ ਪਿੰਡ ਦੇ ਵਿੱਚ ਵਿਚਰਿਆ, ਉਦੋਂ ਕੰਮ ਵੀ ਕਰਿਆ, ਇਹ ਵੀ ਨਹੀਂ ਗੱਲ ਹੈਗੀ। ਉਦੋਂ ਪਿੰਡ ਨੇ ਬੜੀ ਆਵਾਜ਼ ਚੁੱਕੀ ਵੀ ਸੁਖਦੇਵ ਸਿੰਘ ਮੰਗਲੀ ਦਾ ਸਰਪੰਚ ਅਸੀਂ ਬਣਾਉਣਾ।
ਜੀ।
ਚਲੋ ਸਾਡਾ ਆਪਸ ਵਿੱਚ ਹੀ ਪਾਰਟੀ ਦਾ ਮਸਲਾ ਸੀਗਾ, ਜਿਵੇਂ ਵੀ ਆ ਹਨਾ, ਜੋ ਵੀ ਹੋਇਆ, ਮੈਂ ਬਹੁਤਾ ਉਹਦੇ ਡੂੰਘਾਈ ਤੱਕ ਨਹੀਂ ਜਾਣਾ ਚਾਹੁੰਦਾ।
ਜੀ।
ਤੇ ਕਿਤੇ ਕਿਤੇ ਭਾਈਚਾਰੇ ਦੀ ਮੰਨਣੀ ਵੀ ਪੈਂਦਾ। ਹਾਂ, ਜੇ ਭਾਈਚਾਰਾ ਹੀ ਸੌਹਾਂ ਖਾ ਕੇ ਮੁੱਕਰ ਜਵੇ, ਧੋਖਾ ਕਰ ਜਵੇ, ਉਹ ਤਾਂ ਫਿਰ ਚਲੋ ਉਹ ਤਾਂ ਫਿਰ ਪਰਮਾਤਮਾ ਦੇਖਦਾ, ਉਦਾਂ ਦਾ ਹੀ ਫਿਰ ਅੱਗੇ ਬੰਦਾ ਉਹਨੂੰ ਫਲ ਮਿਲ ਜਾਂਦਾ ਵਾ ਹਨਾ। ਤੇ 10 ਕੁ ਸਾਲ ਤਾਂ ਮੈਂ ਸੋਚਦਾ ਰਿਹਾ ਹਨਾ ਵੀ ਚਲੋ, ਕਿਉਂਕਿ ਮੈਂ ਨਹੀਂ ਸੀ ਸੋਚਦਾ, ਪਿੰਡ ਵਾਲੇ ਹੀ ਮੰਗ ਕਰਦੇ ਸੀਗੇ ਵੀ ਇਹ ਬਣੇ। ਮੈਂ ਨਹੀਂ ਅੱਜ ਤੱਕ ਕਦੇ ਵੀ, ਮੈਨੂੰ ਨਾ ਇਸ ਤਰ੍ਹਾਂ ਦੀ ਕੋਈ ਲਾਲਸਾ ਨਹੀਂ ਹੈਗੀ। ਪਰ ਉਹ ਮੈਨੂੰ ਦੱਬੀ ਗਏ, ਦੱਬੀ ਗਏ, ਦੱਬੀ ਗਏ। ਕੁਝ ਬੰਦੇ ਹੁੰਦੇ ਆ ਜਿਹੜੇ ਨਹੀਂ ਚਾਹੁੰਦੇ ਵੀ ਹੈ ਨਾ ਵੀ ਇਹ ਅੱਗੇ ਆਵੇ। ਚਲੋ ਮੈਂ ਕਹਿੰਦਾ ਸਤਿਗੁਰ ਦਾ ਸ਼ੁਕਰ ਆ ਵੀ ਉਹਨੇ ਸਾਨੂੰ ਵਧੀਆ ਹੀ ਕਰਿਆ ਜੇ ਨਹੀਂ ਸਰਪੰਚ ਬਣੇ। ਉਹਨਾਂ ਨੇ ਪਤਾ ਨਹੀਂ ਮੈਨੂੰ ਕਿੱਥੋਂ ਕਿੱਥੇ ਚੱਕ ਕੇ ਲੈ ਗਿਆ, ਤੁਹਾਨੂੰ ਵੀ ਪਤਾ, ਸਾਰੇ ਹਲਕੇ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ ਹਨਾ ਬਈ ਉਹਦੇ ਵਿੱਚ ਵੀ ਕੋਈ ਭਲਾ ਹੀ ਹੁੰਦਾ।
ਲੋਕ ਇਹ ਗੱਲ ਕਹਿੰਦੇ ਨੇ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਹਿੰਦੇ ਆ ਕਿ ਜਦੋਂ ਵੀ ਸਵੇਰੇ ਚਾਹ ਪੀਣ ਦਾ ਟਾਈਮ ਹੁੰਦਾ ਤਾਂ ਸਰਪੰਚ ਆ ਕੇ ਸਾਡੇ ਮੂਹਰੇ ਹੱਥ ਜੋੜਦੇ ਨੇ, ਮੁੜ ਕੇ ਬਾਅਦ ਵਿੱਚ 5 ਸਾਲ ਸਾਨੂੰ ਹੱਥ ਜੋੜਨੇ ਪੈਂਦੇ ਨੇ ਕਿ ਐਦਾਂ ਨਾ ਹੋਵੇ ਅੱਜ ਭਾਈ ਸੁਖਦੇਵ ਸਿੰਘ ਜੀ ਨੂੰ ਸਰਪੰਚ ਬਣਾ ਦਈਏ, ਕੱਲ੍ਹ ਨੂੰ ਪਿੰਡ ਦੇ ਵਿੱਚ ਆਵੇ ਕੋਈ ਕੰਮ ਕਰਨਾ ਆਵੇ ਵੀ ਉਹਨਾਂ ਨੂੰ ਕਹੇ ਕੋਈ ਗੱਲ ਨਹੀਂ ਭਾਈ ਰੱਖ ਦੇ ਇੱਥੇ ਕਾਗਜ਼, ਕੋਈ ਗੱਲ ਨਹੀਂ ਸ਼ਾਮ ਤੱਕ ਸਾਈਨ ਹੋ ਜਾਏਗਾ।
ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਜਦ ਕੋਈ ਬੰਦਾ ਕਿਸੇ ਅਹੁਦੇ ਦੇ ਉੱਤੇ ਚਲੋ ਸਤਿਗੁਰ ਕਿਰਪਾ ਕਰਦਾ, ਫਿਰ ਉਹਦੀ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ। ਔਰ ਅਸੀਂ ਪਹਿਲਾਂ ਵੀ ਮੇਰੇ ਖਿਆਲ ਦੇ ਵਿੱਚ ਚਾਹੇ ਮੈਂ ਮੈਂਬਰ ਨਹੀਂ, ਚਾਹੇ ਮੈਂ ਸਰਪੰਚ ਨਹੀਂ, ਹਾਂ ਹੁਣ ਵੀ ਜਿਹੜਾ ਵਾ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਕਿਸੇ ਦੀ ਪੈਨਸ਼ਨ ਦਾ ਕੰਮ ਹੋਵੇ, ਚਾਹੇ ਕਿਸੇ ਦੇ ਪਰਿਵਾਰ ਦੀ ਵੰਡ ਦਾ, ਜ਼ਮੀਨ ਦੀ ਵੰਡ ਦਾ ਮਸਲਾ ਹੋਵੇ, ਚਾਹੇ ਕਿਸੇ ਦੇ ਲੜਾਈ ਝਗੜੇ ਦਾ ਮਸਲਾ ਹੋਵੇ, ਘਰੇਲੂ ਮਸਲਾ ਹੋਵੇ, ਜਿਸ ਤਰ੍ਹਾਂ ਦਾ ਵੀ ਮਸਲਾ ਹੋਵੇ, ਹੁਣ ਵੀ ਕੰਮ ਕਰਦੇ ਆ ਸਾਰਾ, ਠੀਕ ਹੈ ਨਾ। ਪਿੰਡ ਦੀ ਡਿਵੈਲਪਮੈਂਟ ਦੇ ਵਿੱਚ ਵੀ ਜਿੰਨਾ ਕੁ ਹੋ ਗਿਆ ਆਵਾਜ਼ ਉਠਾਈ ਦੀ ਆ, ਸਰਪੰਚ ਸਾਹਿਬ ਨੂੰ, ਪੰਚਾਇਤਾਂ ਨੂੰ ਕਹੀਦਾ ਭਾਈ ਆਹ ਕੁਛ ਕਰਨ ਵਾਲਾ। ਔਰ ਕਈ ਕੰਮ ਇਦਾਂ ਦੇ ਹੁੰਦੇ ਆ ਬੰਦੇ ਦੇ ਆਪ ਦੇ ਹੱਥ ਵਿੱਚ ਜਦੋਂ ਸੱਤਾ ਆਉਂਦੀ ਆ ਉਦੋਂ ਹੀ ਕਰ ਪਾਉਂਦਾ ਵਾ ਹਨਾ, ਤੁਸੀਂ ਕਹਿ ਕੇ।
ਐਦਾਂ ਹੁੰਦਾ ਕਿ ਚੰਦ ਬੰਦੇ ਹੁੰਦੇ ਆ ਕਿ ਦੇਖਦੇ ਆ ਕਿ ਤੁਹਾਡੇ ਅੱਗੇ ਨਹੀਂ ਆਣ ਦਿੰਦੇ, ਹਰ ਇੱਕ ਪਿੰਡ ਦੇ ਵਿੱਚ ਚਾਰ ਬੰਦੇ ਇਦਾਂ ਦੇ ਹੁੰਦੇ ਆ। ਕੱਲ੍ਹ ਨੂੰ ਇਹ ਨਾ ਹੋਵੇ ਸੁਖਦੇਵ ਸਿੰਘ ਜੀ ਸਰਪੰਚ ਬਣਦੇ ਆ, ਭਾਈ ਸਰਪੰਚ ਸੁਖਦੇਵ ਸਿੰਘ ਕੋਲ ਕੋਈ ਕੰਮ ਕਰਾਉਣ ਜਾਂਦੇ ਆ, ਸੁਖਦੇਵ ਸਿੰਘ ਅੱਗੇ ਉਹ ਕਹਿੰਦੇ ਆ ਭਾਈ ਮੈਂ ਕਿਵੇਂ ਤੇਰਾ ਕੰਮ ਕਰਦਾ, ਤੂੰ ਕਿਹੜਾ ਮੈਨੂੰ ਵੋਟ ਪਾਈ ਆ। ਅਕਸਰ ਦੇਖਦੇ ਆ ਕਿ ਇਦਾਂ ਦੀਆਂ ਗੱਲਾਂ ਹੁੰਦੀਆਂ ਵਾ।
ਕੋਈ ਵੀ ਬੰਦਾ ਸਰਪੰਚ ਨਹੀਂ ਬਣ ਸਕਦਾ, ਮੈਂ ਤੁਹਾਨੂੰ ਦੱਸ, ਇਹ ਧੁਰ ਦਰਗਾਹੋਂ ਲਿਖਿਆ ਹੁੰਦਾ। ਜਦ ਸਤਿਗੁਰ ਕਿਰਪਾ ਕਰ ਦੇਵੇ ਨਾ, ਫਿਰ ਬੰਦੇ ਨੂੰ ਮਨ ਜਿਹੜਾ ਨਾ ਉਹ ਮਾਰਨਾ ਪੈਂਦਾ। ਮੇਰੀ ਸੁਣੋ, ਮੈਂ ਤੁਹਾਨੂੰ ਦੱਸਦਾ, ਜੇ ਉਹ ਫਿਰ ਸਰਪੰਚ ਕਾਹਦਾ ਵਾ ਜਿਹੜਾ ਬੰਦਾ ਫਿਰ ਬਾਅਦ ਚ ਪੱਖਪਾਤ ਹੀ ਕਰੀ ਜਾ। ਉਹ ਜਿਹਦੇ ਨਾਲ ਕਿਸੇ ਦੀ ਉਹਦੀ ਲਾਗ ਡਾਟ ਹੈਗੀ ਆ, ਕੋਈ ਦੁਸ਼ਮਣੀ ਹੈਗੀ ਆ, ਆਪਾਂ ਤਾਂ ਕਿਸੇ ਨਾਲ ਰੱਖਦੇ ਨਹੀਂ। 5, 7, 10 ਸਾਲ ਪਹਿਲਾਂ ਕੋਈ ਬੰਦਾ ਗਲਤ ਚੱਲਦਾ ਸੀ, ਉਹਦੇ ਨਾਲ ਬਹਿਸ ਵੀ ਲਈਦਾ ਸੀ, ਕੋਈ ਬੋਲਦਾ ਸੀ ਉਹਦੇ ਨਾਲ ਬਹਿਸ ਲਈਦਾ।
ਪਰ ਹੁਣ ਜਦ ਦੀ ਆ ਟੋਲ ਪਲਾਜ਼ੇ ਤੋਂ ਬਾਅਦ ਅਸੀਂ ਅਰਦਾਸ ਕਰਕੇ ਤੁਰੇ ਸੀ ਵੀ ਸਤਿਗੁਰ, ਇਹ ਜਿਹੜਾ ਅਸੀਂ ਮੋਰਚਾ ਲਾ ਰਹੇ ਹਾਂ ਟੋਲ ਪਲਾਜ਼ੇ ਰਾਹੋਂ ਰੋਡ ਦੀ ਖਾਤਰ, ਵੀ ਤੁਸੀਂ ਕਿਰਪਾ ਕਰ ਦਿਓ, ਤੁਹਾਡੇ ਨਾਂ ਤੇ ਮੋਰਚਾ ਲਾ ਰਿਹਾ, ਤੁਸੀਂ ਕਿਸਾਨਾਂ ਨੇ ਮੋਰਚਾ ਤੁਹਾਡੇ ਨਾਂ ਤੇ ਲਾਇਆ ਸੀਗਾ, ਦਿੱਲੀ ਮੋਰਚਾ, ਵੀ ਉਹ ਤੁਸੀਂ ਫਤਿਹ ਕਰਾਈ ਆ। ਵੀ ਅਸੀਂ ਜਿਹੜਾ ਇਹ ਮੋਰਚਾ ਲਾ ਰਹੇ ਹਾਂ ਤੁਹਾਡੇ ਨਾਂ ਤੇ ਲਾ ਰਹੇ ਹਾਂ ਤੇ ਇਹ ਤੁਹਾਡੀ ਹੀ ਫਤਿਹ ਹੋਣੀ ਆ, ਵੀ ਸਾਡਾ ਮਸਲਾ ਹੱਲ ਕਰਾ ਦਿਓ। ਜਦ ਉੱਥੇ ਟੋਲ ਦੇ ਉੱਤੇ ਮਸਲਾ ਆਪਣਾ ਹੱਲ ਹੋ ਗਿਆ, ਇੱਧਰ ਮਸ਼ੀਨਾਂ ਚੱਲ ਪਈਆਂ, ਰਾਹੋਂ ਰੋਡ ਦਾ ਕੰਮ ਚੱਲ ਪਿਆ, ਉੱਥੇ ਨਾ ਮੇਰਾ ਮਨ ਭਰ ਆਇਆ। ਤੁਸੀਂ ਉਹ ਵੀਡੀਓ ਵੀ ਦੇਖ ਲਿਓ ਕੱਢ ਕੇ। ਉਦੋਂ ਮੇਰਾ ਮਨ ਭਰ ਆਇਆ ਵੀ ਸਤਿਗੁਰ ਅੱਗੇ ਅਰਦਾਸ ਕਰੀ ਸੀ ਵੀ ਸਤਿਗੁਰ ਨੇ ਕਿੱਡੀ ਕਿਰਪਾ ਕਰੀ ਆ, ਹਨਾ, ਵੀ ਇਹ ਜਿਹੜੀ ਕਿਰਪਾ ਕਰੀ ਆ ਇਹਦਾ ਮੁੱਲ ਜਿਹੜਾ ਨਾ ਮੈਂ ਮੋੜੂੰਗਾ, ਹਨਾ, ਵੀ ਸਤਿਗੁਰ ਦਾ ਸ਼ੁਕਰਾਨਾ ਜ਼ਰੂਰ ਕਰੂੰਗਾ। ਪਹਿਲਾਂ ਮੈਂ ਦਾੜ੍ਹੀ ਮੇਰੀ ਕੱਟੀ ਹੁੰਦੀ ਸੀ, ਤਾਂ ਤੁਸੀਂ ਪੁਰਾਣੀਆਂ ਵੀਡੀਓ ਦੇਖ ਲਓ, ਉਹ ਟੋਲ ਤੋਂ, ਟੋਲ ਵਾਲੀਆਂ ਜਿਹੜੀਆਂ ਅਸੀਂ ਆਪਾਂ ਨਾਕੇ ਵਾਲੀ ਜਿਹੜਾ ਆਪਾਂ ਲਾਇਆ, ਤੇ ਉਸ ਤੋਂ ਬਾਅਦ ਮੈਂ ਫਿਰ ਦਾੜ੍ਹੀ ਨਹੀਂ ਕੱਟੀ। ਮੈਂ ਉਦੋਂ ਮਨ ਬਣਾ ਲਿਆ ਵੀ ਹੁਣ ਨਾ ਅੰਮ੍ਰਿਤ ਛਕਣਾ। ਸੋ ਵਿਸਾਖੀ ਵਾਲੇ ਦਿਨ ਮੈਂ ਜਾ ਕੇ ਕੇਸਗੜ੍ਹ ਸਾਹਿਬ ਉੱਥੇ ਜਾ ਕੇ ਅੰਮ੍ਰਿਤ ਛਕ ਕੇ ਆਇਆ। ਤੇ ਭਾਈ ਵੀਰਪਾਲ ਸਿੰਘ, ਵੀਰ ਸਿੰਘ, ਭਾਈ ਵੀਰ ਸਿੰਘ ਉਹ ਜਿਹੜੇ ਗਾਉਂਦੇ ਨੇ, ਉਹ ਵੀ ਉਸ ਦਿਨ ਉਹਨਾਂ ਨੇ ਅੰਮ੍ਰਿਤ ਛਕਿਆ, ਮੇਰੇ ਨਾਲ ਸੀਗੇ ਉਹ। ਤੇ ਉਦੋਂ ਨਾ ਮਨ ਉਸ ਟਾਈਮ ਦਾ ਫਿਰ ਮਨ ਨਾ ਹੁਣ ਬਦਲ ਹੀ ਗਿਆ। ਕੋਈ ਵੈਰ ਭਾਵਨਾ ਮੇਰੇ ਨਾਲ ਰੱਖਦਾ ਰੱਖੇ, ਮੈਂ ਉਹਦਾ ਕੁਛ ਨਹੀਂ ਕਰ ਸਕਦਾ। ਲੇਕਿਨ ਮੇਰੇ ਮਨ ਦੇ ਵਿੱਚ ਇਹ ਆ ਵੀ ਤੈਂ ਹੁਣ ਸੁਖਦੇਵ ਸਿੰਘ ਕਿਸੇ ਨਾਲ ਨਹੀਂ ਕਰਨਾ, ਜੋ ਮਰਜ਼ੀ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰੀ ਜਾਣ, ਵੀ ਉਹਦੀ ਸਤਿਗੁਰ ਅੱਗੇ ਅਰਦਾਸ ਕਰੀ ਜਾ, ਜੋ ਕਰਨਾ ਉਹਨਾਂ ਨੇ ਕਰੀ ਜਾਣ ਯਾਰ, ਵੀ ਤੈਂ ਹੁਣ ਕੁਛ ਨਹੀਂ, ਕਿਉਂਕਿ ਆਪਾਂ ਦੁਸ਼ਮਣੀ ਨੂੰ ਅੱਗੇ ਅੱਗੇ ਵਧਾਵਾਂਗੇ। ਗੱਲ ਸੁਣ, ਪੈਸਾ ਬੰਦਾ ਕਮਾਉਂਦਾ ਨਾ, ਪੈਸਾ ਜਿਹੜਾ ਕਮਾਉਂਦਾ ਉਹਦੇ ਜਾਇਦਾਦ ਬਣਾਉਂਦਾ, ਉਹਦੇ ਵਿੱਚੋਂ ਬੱਚਿਆਂ ਨੂੰ ਹਿੱਸਾ ਮਿਲਦਾ। ਜਿਹੜੀ ਤੁਹਾਡੀ ਲਾਗ ਡਾਟ ਆ, ਜਿਹੜੀਆਂ ਤੁਹਾਡੀਆਂ ਰੰਜਿਸ਼ਾਂ ਨੇ, ਇਹ ਤੁਸੀਂ ਫਿਰ ਇਹ ਵੀ ਤੁਸੀਂ ਵਿਰਾਸਤ ਦੇ ਵਿੱਚ ਦੇ ਕੇ ਜਾਣੀਆਂ ਪਰਿਵਾਰ ਨੂੰ, ਜਿਹੜੀਆਂ ਆਪਣੇ ਬੱਚਿਆਂ ਨੂੰ। ਮੈਂ ਨਹੀਂ ਚਾਹੁੰਦਾ ਵੀ ਇਹੋ ਜਿਹੀ ਵਿਰਾਸਤ ਜਿਹੜੀ ਆ ਬੱਚਿਆਂ ਨੂੰ ਅੱਗੇ ਦਿੱਤੀ ਜਾਵੇ। ਤੇ ਅਸੀਂ ਕਿਸੇ ਨਾਲ ਰੰਜਿਸ਼ ਨਹੀਂ ਕਰਨੀ, ਜੋ ਪਿੱਛੇ ਹੋ ਗਿਆ ਅਸੀਂ ਉਹ ਹੋ ਗਿਆ। ਪਹਿਲੇ ਗੱਲ ਮੈਂ ਮੇਰੇ ਵੱਲੋਂ ਕਦੇ ਕੀਤਾ ਨਹੀਂ ਕਿਸੇ ਦਾ ਮਾੜਾ। ਹਾਂ, ਹੱਕ ਸੱਚ ਦੀ ਖਾਤਰ ਕਦੇ ਬਹਿਸਦੇ ਵੀ ਰਹੇ ਆ, ਅੱਗੇ ਨਹੀਂ ਬਹਿਸਣਾ ਅਸੀਂ। ਅਸੀਂ ਉਹ ਵੀ ਬਹਿਸ ਛੱਡੀ ਹੋਈ ਆ, ਪਰਮਾਤਮਾ ਤੇ ਛੱਡਿਆ। ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਜੋ ਵੀ ਮਸਲਾ, ਚਾਹੇ ਜਿੱਡਾ ਵੀ ਮਰਜ਼ੀ ਸਾਡੇ ਖਿਲਾਫ ਬੰਦਾ ਚੱਲਦਾ ਹੋਵੇ, ਉਹਦਾ ਜਿਹੜਾ ਐਸੇ ਕੋਈ ਸਾਡੇ ਉਹਦੇ ਦੇ ਮੁਤਾਬਕ, ਇਹ ਤਾਂ ਹਜੇ ਗੱਲਾਂ ਹੀ ਨੇ, ਹਜੇ ਪਿੰਡ ਨੇ ਪਤਾ ਨਹੀਂ ਕਿਹਨੂੰ ਖੜਾਉਣਾ, ਕਿਹਨੂੰ ਬਣਾਉਣਾ, ਉਹ ਤਾਂ ਪਤਾ ਨਹੀਂ ਹਜੇ। ਪਰ ਜੇ ਕਿਸੇ ਵੀ ਸਰਪੰਚ ਕੋਲੇ ਇਸ ਤਰ੍ਹਾਂ ਕੋਈ ਸਤਿਗੁਰ ਕਿਰਪਾ ਕਰਦਾ, ਮੈਂ ਕਹਿੰਦਾ, ਮੈਂ ਮੇਰੀ ਗੱਲ ਨਹੀਂ ਕਰਦਾ, ਕਿਸੇ ਵੀ ਸਰਪੰਚ ਕੋਲੇ ਇਸ ਤਰ੍ਹਾਂ ਦਾ ਕੋਈ ਮੁੱਦਾ ਆਉਂਦਾ ਵਾ, ਉਹਦੀ ਦੁਸ਼ਮਣੀ ਆ ਅਲੱਗ ਆ, ਕੋਈ ਲਾਗ ਡਾਟ ਅਲੱਗ ਆ, ਉਹ ਉਹਦੇ ਕਰਨ ਦੇ ਜਿਹੜਾ ਕੰਮ ਹੈਗਾ, ਉਹਦੇ ਕਰਨ ਦਾ, ਮੋਹਰ ਲਾਉਣ ਦਾ, ਕੁਛ ਕਰਨ ਦਾ ਜਾਂ ਕਿਸੇ ਦਾ ਕੋਈ ਫੈਸਲਾ ਕਰਾਉਣ ਦਾ, ਉਹਦੇ ਵਿੱਚ ਬੇਇਨਸਾਫੀ ਬਿਲਕੁਲ ਨਹੀਂ ਹੋਣੀ, ਉਹਦੇ ਵਿੱਚ ਲਾਗ ਡਾਟ ਜਿਹੜੀ ਆ ਤੁਹਾਡੀ ਨਹੀਂ ਆਉਣੀ ਚਾਹੀਦੀ।
ਕੱਲ੍ਹ ਨੂੰ ਲੋਕ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਚੰਦ ਲੋਕ ਤੁਹਾਨੂੰ ਖੜਾ ਵੀ ਦੇਣਗੇ। ਕੱਲ੍ਹ ਨੂੰ ਐਦਾਂ ਨਾ ਹੋਵੇ ਭਾਈ ਸੁਖਦੇਵ ਸਿੰਘ ਜੀ ਅੰਦਰ ਖਾਤੇ ਕੋਈ ਪੈਸੇ ਲੈ ਕੇ ਬੈਠ ਜਾਵੇ।
ਨਹੀਂ, ਤੁਹਾਨੂੰ ਪਹਿਲੀ ਗੱਲ ਤਾਂ ਇਹ ਵੀ
ਅਕਸਰ ਦੇਖਦੇ ਆ ਨਾ, ਇਹ ਗੱਲਾਂ ਅਕਸਰ ਹੁੰਦੀਆਂ ਵਾ। ਇਹ ਮੇਰਾ ਸਵਾਲ ਸੀ, ਮੈਂ ਇਸ ਲਈ ਪੁੱਛ ਰਿਹਾ ਵਾਂ, ਕੱਲ੍ਹ ਨੂੰ ਕੋਈ ਵੀਡੀਓ ਕੱਢ ਕੇ ਦੇਖ ਵੀ ਸਕਦਾ ਭਾਈ ਸੁਖਦੇਵ ਸਿੰਘ ਆਪਣੀ ਜ਼ੁਬਾਨ ਤੇ ਖੜੇ ਰਹੇ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਕਿਤੇ ਕਿਤੇ ਤਾਂ ਇੱਕ ਅੱਧੀ ਵਾਰੀ ਭਾਈਚਾਰੇ ਦੀ ਮੰਨਣੀ ਪੈਂਦੀ ਆ। ਇਹ ਨਹੀਂ ਹੈਗਾ ਵਾਰ-ਵਾਰ, ਕਿਉਂਕਿ ਕੁਝ ਲੋਕ ਹੁੰਦੇ ਆ ਇਹੋ ਜਿਹੇ ਪਿੰਡਾਂ ਦੇ ਵਿੱਚ, ਤੁਹਾਨੂੰ ਮੈਂ ਦੱਸਦਾ, ਹੁਣ ਵੀ ਪਿੰਡਾਂ ਦੇ ਵਿੱਚ ਗੱਲਾਂ ਚੱਲਦੀਆਂ, ਸਹਿਮਤੀ ਹੋਣੀ ਚਾਹੀਦੀ ਆ।
ਜੀ।
ਸਹਿਮਤੀ ਦੀ ਪਰਿਭਾਸ਼ਾ ਕੀ ਹੈ ਸਹਿਮਤੀ ਦੀ? ਇਹ ਵੀ ਦੇਖਣ ਵਾਲੀ ਗੱਲ।
ਪਿੰਡ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ ਕੀ ਸਹਿਮਤੀ ਹੋ ਸਕਦੀ ਆ? ਅਗਰ ਹੋ ਸਕਦੀ ਆ, ਉਸ ਦਾ ਕਾਰਨ ਕੀ ਸੀ? ਜੇਕਰ ਨਹੀਂ ਹੋ ਸਕਦੀ ਤਾਂ ਉਸ ਦੇ ਪਿੱਛੇ ਕੀ ਕਾਰਨ ਆ, ਕਿਉਂ ਨਹੀਂ ਹੋ ਸਕਦੀ?
ਦੇਖੋ, ਸਹਿਮਤੀ ਹੁੰਦੀ ਹੈ ਇਸ ਆਧਾਰ ਦੇ ਉੱਤੇ ਕਿ ਪਿੰਡ ਕੀ ਚਾਹੁੰਦਾ, ਆਪਣਾ ਏਰੀਆ ਕੀ ਚਾਹੁੰਦਾ, ਬਾਹਰਲੇ ਆਪਣਾ ਭਾਈਚਾਰਾ ਕੀ ਚਾਹੁੰਦਾ।
ਜੀ।
ਜੇ ਕੋਈ ਬੰਦਾ ਕੋਈ ਵਧੀਆ ਮਿਹਨਤ ਕਰਦਾ, ਕੋਈ ਉਹਦੇ ਵਿੱਚ ਸਰਕਾਰੀ ਦਰਬਾਰੇ ਜਾਣ ਦੀ ਹਿੰਮਤ ਹੈਗੀ ਆ, ਖਰਚਾ ਕਰਨ ਦੀ ਹਿੰਮਤ ਹੈਗੀ ਆ, ਜਾਂ ਉਹਨੂੰ ਕੋਈ ਬੋਲਣ ਦਾ ਸਲੀਕਾ ਹੈਗਾ, ਕੋਈ ਉਹ ਲੈਕਚਰ ਦੇ ਸਕਦਾ, ਕੋਈ ਆਏ ਦਾ ਸਵਾਗਤ ਕਰ ਸਕਦਾ, ਕੋਈ ਆਏ ਅੱਗੇ ਮੰਗ ਰੱਖ ਸਕਦਾ, ਹੈ ਨਾ? ਉਹ ਪਿੰਡ ਦੇ ਨੇ ਦੇਖਣਾ ਕੁਆਲਿਟੀ ਵੀ, ਜੇ ਬੰਦੇ ਦੇ ਵਿੱਚ ਕੋਈ ਕੁਆਲਿਟੀ ਹੈਗੀ ਆ, ਪਿੰਡ ਕਹਿੰਦਾ ਵੀ ਇਹ ਬੰਦਾ ਸਰਪੰਚ ਬਣਨਾ ਚਾਹੀਦਾ, ਠੀਕ ਹੈ ਨਾ? ਤੇ ਉਹਦੇ ਵਿੱਚ ਇਹ ਆ ਵੀ ਉਹ ਫਿਰ ਨਗਰ ਨੂੰ ਦੇਖਣਾ ਪੈਣਾ ਨਾ ਵੀ ਹਾਂ ਵੀ ਕਿਹਦੇ ਵਿੱਚ ਯੋਗਤਾ, ਯੋਗਤਾ ਦੇ ਆਧਾਰ ਦੇ ਉੱਤੇ ਕੌਣ ਬੰਦਾ ਜਿਹੜਾ ਬਣਨ ਦੇ ਯੋਗ ਹੈਗਾ।
ਜੀ।
ਹੁਣ ਸਹਿਮਤੀ ਵਾਲੀ ਜਿਹੜੀ ਗੱਲ ਤੁਹਾਨੂੰ ਮੈਂ ਦੱਸਦਾ, ਸਹਿਮਤੀ ਹੁਣ ਵਿੱਚ ਬੰਦੇ ਪ੍ਰਚਾਰ ਕਰਦੇ ਆ, ਨਹੀਂ ਨਹੀਂ, ਪਿੰਡ ਦੇ ਵਿੱਚ ਸਹਿਮਤੀ ਹੋਣੀ ਚਾਹੀਦੀ ਆ, ਸਰਕਾਰ ਵੀ ਪੈਸੇ ਦਿੰਦੀ ਆ ਸਹਿਮਤੀ ਵਾਲਿਆਂ ਨੂੰ। ਸਹਿਮਤੀ ਦੀ ਪਰਿਭਾਸ਼ਾ ਕੀ ਆ?
ਜੀ।
ਸਹਿਮਤੀ ਦਾ ਇਹ ਹੁੰਦਾ ਵੀ ਇੱਕ ਬੰਦੇ ਨੇ ਇੱਕ ਵਾਰੀ ਕਰ ਲਈ ਆ, ਉਹ ਬੰਦਾ ਫਿਰ ਅਗਲੀ ਵਾਰੀ ਹੱਥ ਜੋੜ ਵੀ ਭਾਈਓ ਤੁਸੀਂ ਮੈਨੂੰ ਬਣਾਇਆ ਸੀ, ਤੁਸੀਂ ਮੈਨੂੰ ਸਪੋਰਟ ਕਰ ਦਿੱਤੀ, ਮੈਂ ਇੱਕ ਵਾਰੀ ਬਣ ਗਿਆ।
ਜੀ।
ਅਗਲੀ ਵਾਰੀ ਮੇਰਾ ਫਰਜ਼ ਬਣਦਾ, ਸੁਖਵਿੰਦਰ ਸਿੰਘ ਸੋਨੀ ਜੀ, ਤੁਸੀਂ ਭਰਾ ਮੇਰੀ ਮਦਦ ਕਰੀ ਸੀ, ਮੈਂ ਬਣ ਲਿਆ, ਮੇਰਾ ਭਰਾ ਹੁਣ ਤੂੰ ਬਣ ਲੈ, ਇਹਨੇ ਬਣਨਾ ਇਹਨੂੰ ਬਣਾ ਲਓ, ਇਹਨੂੰ, ਆਪਾਂ ਤੁਹਾਡੇ ਨਾਲ ਆ।
ਜੀ।
ਤੁਸੀਂ ਮੈਨੂੰ ਰਲ ਕੇ ਬਣਾਇਆ, ਹੁਣ ਮੈਂ ਨਾਲ ਆ, ਜਿਹਨੇ ਬਣਨਾ ਯਾਰ ਆਪਾਂ, ਇਹ ਯਾਰ ਕੋਈ ਦਾਦੇ ਲਾਹੀ ਥੋੜ੍ਹੀ ਹੈਗੀ ਆ।
ਪਰ ਇਦਾਂ ਤਾਂ ਉਲਟ ਹੁੰਦਾ ਆਪਣੇ ਪਿੰਡਾਂ ਦੇ ਵਿੱਚ, ਉਹ ਜਿਹੜਾ ਸਰਪੰਚ ਬਣਿਆ ਹੁੰਦਾ ਉਹੀ ਕਹਿੰਦਾ ਵੀ ਮੈਂ ਅਗਲੇ 5 ਸਾਲ ਫਿਰ ਮੈਂ ਹੀ ਬਣਾਂ।
ਇਹ ਤੁਹਾਡੀ ਗੱਲ ਸਹੀ ਆ। ਇੱਕ ਬੰਦਾ ਜਿਹੜਾ ਨਾ ਵੀ ਉਹ ਬਣ ਜਾਂਦਾ, ਉਹ ਹਰ ਵਾਰੀ ਕਹਿੰਦਾ ਮੈਂ ਹੀ ਬਣਨਾ, ਉਹ ਕਹਿੰਦਾ ਵੀ ਸਹਿਮਤੀ ਹੋਣੀ ਚਾਹੀਦੀ ਹੈ। ਸਹਿਮਤੀ ਕਿੱਦਾਂ ਹੋਣੀ ਚਾਹੀਦੀ ਹੈ ਜੇ ਇੱਕ ਬੰਦਾ ਹਰ ਵਾਰੀ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਉਹੀ ਬਣੀ, ਉਹੀ ਕਹੀ ਜਾਂਦਾ ਵੀ ਮੈਂ ਹੀ ਬਣਨਾ ਵਾ, ਫਿਰ ਤੁਸੀਂ ਦੱਸੋ ਵੀ ਸਹਿਮਤੀ ਕਿੱਦਾਂ ਸਹਿਮਤੀ ਹੋ ਜੂਗੀ?
ਜੀ।
ਇੱਕ ਬੰਦਾ ਬਾਰ-ਬਾਰ ਕਹੀ ਜਾ ਮੈਂ ਹਾਂ, ਪਿੰਡ ਜਿਹੜਾ ਵਾ ਉਹ ਕਹੇ ਵੀ ਹਾਂ ਵੀ ਆਹ ਬੰਦਾ ਬਣਨਾ ਚਾਹੀਦਾ, ਉਹਦੀ ਆਵਾਜ਼ ਸੁਣੋ, ਪਿੰਡ ਦੀ ਆਵਾਜ਼ ਸੁਣੋ, ਜਨਤਾ ਦੀ ਆਵਾਜ਼ ਸੁਣੋ, ਜਨਤਾ ਕੀ ਕਹਿੰਦੀ ਹੈ। ਹੁਣ ਜੇ ਤੁਸੀਂ ਇਲੈਕਸ਼ਨ ਦੇ ਉੱਥੇ ਸਹਿਮਤੀ ਦੇ ਵਿੱਚ ਪਤਾ ਕੀ ਕਰਦੇ ਆ, ਆਮ ਜ਼ਿਆਦਾ ਪਿੰਡਾਂ ਦੇ ਵਿੱਚ ਇਹ ਹੁੰਦਾ ਬਈ ਪੰਜ ਸੱਤ ਬੰਦੇ ਨਾ ਸਿਖਾਲ ਕੇ ਲੈ ਆਣੇ ਆ। ਸਿਖਾ ਕੇ ਲੈ ਆਣੇ ਆ ਉਹਨੇ ਵੀ ਲੈ ਵੀ ਤੂੰ ਐਂ ਕਰੀਂ, ਆਪਾਂ ਉੱਥੇ ਕਹਾਂਗੇ ਵੀ ਤੈਂ ਮੇਰਾ ਨਾਂ ਰੱਖਣਾ। ਇੱਕ ਬੰਦਾ ਜਿੱਦਾਂ ਪਿੰਡ ਦੇ ਵਿੱਚ ਚੌਧਰੀ ਜੇ ਨਹੀਂ ਹੁੰਦੇ ਹਲਕੇ ਦੇ ਵਿੱਚ ਜਾਂ ਕੋਈ ਵੱਡੇ ਲੀਡਰ ਟਾਈਪ ਬੰਦੇ ਹੁੰਦੇ ਆ।
ਵਿੱਚ ਚਾਰ ਘੜੰਮ ਚੌਧਰੀ
ਹੁੰਦੇ ਆ, ਹੁੰਦੇ ਆ ਨਾ, ਉਹ ਕੀ ਕਰਦੇ ਆ, ਉਹ ਆਪਦੇ ਹੱਥ ਦਾ ਬੰਦਾ ਉਹਨਾਂ ਨੇ ਬਣਾਉਣਾ ਹੁੰਦਾ। ਉਹ ਫਿਰ ਬੰਦਿਆਂ ਨੂੰ, ਚਾਰ ਪੰਜ ਬੰਦਿਆਂ ਨੂੰ ਸਿਖਾਲ ਦਿੰਦੇ ਆ, ਹਾਂ ਬਈ ਕਿਹਨੂੰ ਬਣਾਈਏ ਬਈ? ਉਹ ਜੀ ਇਹਨੂੰ ਬਣਾ ਦਿਓ, ਜੇ ਤਾਂ ਇਹਨੂੰ ਬਣਾਉਂਦੇ ਆ ਠੀਕ ਆ, ਨਹੀਂ ਤਾਂ ਅਸੀਂ ਹੋਰ ਕਿਸੇ ਨੂੰ ਵੋਟ ਨਹੀਂ ਪਾਣੀ। ਹਾਂ ਬਈ, ਨਹੀਂ ਜੀ ਨਹੀਂ, ਇਹੀ ਠੀਕ ਆ। ਉਹ ਕਹਿੰਦਾ ਪੰਜ ਸੱਤਾਂ ਨੂੰ ਉਹ ਸਾਰੇ ਇੱਕੋ ਬੋਲੀ ਬੋਲਦੇ ਆ, ਹੈ ਨਾ, ਉਹ ਇਸ ਤਰ੍ਹਾਂ ਉਹ ਕਹਿੰਦੇ, ਲਓ ਜੀ, ਹੁਣ ਫਿਰ ਸਾਰੇ ਕਹਿੰਦੇ ਆ, ਦੱਸੋ ਯਾਰ, ਇਹਨੂੰ ਬਣਾ ਦਿਓ। ਇਹ ਇਸ ਤਰ੍ਹਾਂ ਨਹੀਂ ਹੁੰਦਾ, ਇਹਦਾ ਪਲਾਨ ਕਰਕੇ ਆਉਂਦੇ ਨੇ। ਹੁਣ ਜਿਹੜੇ ਵਿਚਾਰੇ ਨੇ ਪਹਿਲੀ ਦੂਜੀ ਵਾਰੀ ਇਸ ਪੰਚਾਇਤ ਵਿੱਚ ਬੈਠਣਾ ਹੁੰਦਾ ਇਲੈਕਸ਼ਨ ਦੇ ਵਿੱਚ, ਉਹਨੂੰ ਪਤਾ ਨਹੀਂ ਹੁੰਦਾ ਇਹਨਾਂ ਤਰੀਕਿਆਂ ਦਾ। ਜਿਹੜੇ ਹੰਢੇ ਹੋਏ, ਜਿਨ੍ਹਾਂ ਦੀ 60-60, 70-70 ਸਾਲ ਦੀ ਉਮਰ ਹੋ ਗਈ, ਉਹ ਹੰਢੇ ਹੁੰਦੇ ਆ, ਉਹ ਫਿਰ ਇਸ ਤਰ੍ਹਾਂ ਸਾਰਿਆਂ ਨੂੰ ਨਾ ਝਾਂਸੇ 'ਚ ਲੈ ਲੈਂਦੇ ਆ। ਤੇ ਉਹ ਕਿਸੇ ਨੂੰ ਕਹਿ ਦਿੰਦੇ ਆ, ਤੈਨੂੰ ਗੁਰਦੁਆਰੇ ਦਾ ਪ੍ਰਧਾਨ ਬਣਾ ਦਾਂਗੇ, ਸੈਕਟਰੀ ਬਣਾ ਦਾਂਗੇ, ਤੂੰ ਰਹਿਣ ਦੇ। ਉਹ ਫਿਰ ਪੰਜ ਸੱਤ ਜਿਹੜੇ ਹੋਰ ਵੀ ਵਿੱਚ ਬੋਲਦੇ ਹੁੰਦੇ, ਉਹਨੂੰ ਸੈੱਟ ਕਰ ਲੈਂਦੇ ਆ, ਤੈਨੂੰ ਖਜ਼ਾਨਚੀ ਲਾ ਦਾਂਗੇ, ਤੈਨੂੰ ਸੁਸਾਇਟੀ 'ਚ ਮੈਂਬਰ ਬਣਾ, ਤੈਨੂੰ ਸਕੂਲ ਦਾ ਪ੍ਰਧਾਨ ਬਣਾ ਦਾਂਗੇ। ਉਹ ਇਸ ਤਰ੍ਹਾਂ ਅਹੁਦੇ ਵੰਡ ਦਿੰਦੇ। ਇੱਕ ਬੰਦੇ ਨੂੰ ਇਹ ਪੰਜ ਸੱਤ ਬੰਦਿਆਂ ਨੂੰ ਇੱਕੋ ਗੁਰਦੁਆਰੇ ਦਾ ਪ੍ਰਧਾਨ ਦਾ ਅਹੁਦਾ ਕਹਿ ਦੇਣਾ, ਇੱਧਰ ਨੂੰ ਲਿਜਾ ਕੇ, ਉੱਧਰ ਨੂੰ ਲਿਜਾ ਕੇ, ਤੂੰ ਦੂਜੇ ਕੋਲੇ ਗੱਲ ਨਾ ਕਰੀਂ, ਤੈਨੂੰ ਗੱਲ ਸੁਣ ਲੈ ਮੇਰੀ, ਆਹ ਇਲੈਕਸ਼ਨ ਦਾ ਕੰਮ ਨਿਕਲ ਲੈਣ ਦੇ, ਇਸ ਤੋਂ ਬਾਅਦ ਤੈਨੂੰ ਗੁਰਦੁਆਰੇ ਦਾ ਪ੍ਰਧਾਨ ਬਣਾ ਦੇਣਾ। ਜਦੋਂ ਪ੍ਰਧਾਨ ਦੀ ਵਾਰੀ ਆਉਂਦੀ ਆ, ਉਹ ਕਹਿੰਦਾ, ਦੇਖੋ ਮੈਂ ਕੀ ਕਹਿੰਦਾ ਵਾਂ, ਮੈਂ ਕਹਿੰਦਾ ਤੈਨੂੰ ਨਹੀਂ ਬਣਾਉਣਾ, ਮੈਂ ਬਣਾਉਂਦਾ, ਮੁੜ ਪਿੰਡ ਨਹੀਂ ਮੰਨਦਾ, ਉਹ ਇਤਰਾਜ਼ ਕਰਦਾ, ਉਹ ਇਤਰਾਜ਼ ਕਰਦਾ, ਇਸ ਤਰ੍ਹਾਂ ਹੁੰਦਾ ਵਾ।
ਅੱਛਾ, ਲਾਸਟ ਤੇ ਆਖਰੀ ਸਵਾਲ ਮੇਰਾ ਇਹੀ ਹੈ ਜੀ ਸੁਖਦੇਵ ਸਿੰਘ ਜੀ, ਸਰਪੰਚੀ ਦੇ ਨਜ਼ਦੀਕ ਆ ਕੇ ਹਰ ਕੋਈ ਸਰਪੰਚ, ਕੋਈ ਦਾਰੂ ਚਲਾਉਂਦਾ, ਕੋਈ ਮੀਟ ਚਲਾਉਂਦਾ, ਕਿਤੇ ਨਾ ਕਿਤੇ ਕੋਈ ਪੈਸੇ ਨਾਲ ਵੀ ਤੋਲਿਆ ਜਾਂਦਾ ਵਾ, ਤਾਂ ਸੁਖਦੇਵ ਸਿੰਘ ਜੀ ਕਿਸ ਚੀਜ਼ ਨਾਲ ਤੋਲਣਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਅਸੀਂ ਨਾ, ਜਿਹੜਾ ਸਾਡਾ ਪਰਿਵਾਰ ਆ ਸਾਰਾ, ਤੁਹਾਨੂੰ ਪਤਾ ਹੀ ਆ ਕਿਵੇਂ ਦਾ ਹੈਗਾ। ਅਸੀਂ ਤਾਂ ਕਦੇ ਵਿਆਹ ਸ਼ਾਦੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨਾ, ਇਹ ਵਰਤੀਆਂ ਨਹੀਂ ਹੈਗੀਆਂ। ਜੀ। ਠੀਕ ਹੈ ਨਾ? ਔਰ ਇਹ ਚੀਜ਼ਾਂ ਵਰਤਣੀਆਂ ਵੀ ਨਹੀਂ ਚਾਹੀਦੀਆਂ। ਠੀਕ ਹੈ ਨਾ? ਜਿਹੜਾ ਲੋਕ, ਜਿਹੜੇ ਆਮ ਜਿਹੜੀ ਜਨਤਾ ਵਾ ਨਾ, ਕਿਤੇ ਕਿਤੇ ਉਹ ਵੀ ਗੁਨਾਹਗਾਰ ਹੈਗੀ ਹੈ ਇਹਨਾਂ ਗੱਲਾਂ ਦੇ ਵਿੱਚ, ਹੈ ਨਾ? ਤੇ ਚਲੋ ਇਹ ਚਲੋ ਪਹਿਲਾਂ ਤੋਂ ਚੱਲਦਾ ਆਇਆ, ਜਦੋਂ ਬੰਦੇ ਪਿੰਡਾਂ ਪੁੰਡਾਂ ਦੇ ਵਿੱਚ ਵੋਟਾਂ ਮੰਗਣ ਜਾਂਦੇ ਹੁੰਦੇ ਸੀ ਨਾ ਪਿੰਡ ਦੇ ਵਿੱਚ, ਉਹ ਜਦੋਂ ਸ਼ਾਮ ਨੂੰ ਥੱਕ ਥੁੱਕ ਜਾਂਦੇ ਸੀ, ਸਾਰੀ ਦਿਹਾੜੀ ਥੱਕ ਗਏ ਆ ਯਾਰ, ਹੈ ਨਾ, ਵੀ ਚਲੋ ਯਾਰ ਥਕੇਵਾਂ ਲਾਹੁਣਾ ਵਾ, ਕੋਈ ਉਹ ਥੋੜ੍ਹੀ ਬਾਹਲੀ ਲਿਆ ਕੇ ਉਹ ਬੰਦੇ ਗਾਉਣ ਪਾਣੀ ਕਰ ਲੈਂਦੇ ਸੀਗੇ। ਉਹ ਹੁਣ ਤਾਂ ਰੁਝਾਨ ਹੀ ਗਲਤ ਚੱਲ ਗਿਆ। ਇਹ ਰੁਝਾਨ ਕੋਈ ਐਡਾ ਵਧੀਆ ਰੁਝਾਨ ਨਹੀਂ ਹੈਗਾ। ਆਪਾਂ ਇਸ ਗੱਲ ਨੂੰ, ਪਰ ਇਹ ਹੁਣ ਲੋਕ ਕੀ ਚਾਹੁੰਦੇ ਆ, ਆਪਾਂ ਤਾਂ ਉਹਨਾਂ ਦੇ ਨਾਲ ਸਹਿਮਤ ਨਹੀਂ ਹੈਗੇ, ਸਿੱਧੀ ਜਿਹੀ ਗੱਲ ਆ। ਇਹ ਲੋਕਾਂ ਨੂੰ, ਜਨਤਾ ਨੂੰ ਵੀ ਚਾਹੀਦਾ ਕੋਈ ਇਸੇ ਤਰ੍ਹਾਂ ਦਾ ਰੁਝਾਨ ਬਣਾਏ, ਭਾਈ ਪਿੰਡ ਦੇ ਵਿੱਚ ਨਸ਼ਾ ਜਿਹੜਾ ਅਸੀਂ ਬਿਲਕੁਲ ਅਸੀਂ ਵੰਡਣ ਨਹੀਂ ਦੇਣਾ। ਜਨਤਾ ਵੀ ਕਹੇ ਵੀ ਬਿਲਕੁਲ ਨਹੀਂ, ਜਿਹੜੀ ਵੋਟ ਆ ਉਹ ਨਿਰਪੱਖ ਹੋਣੀ ਚਾਹੀਦੀ ਹੈ ਇਸ ਤਰ੍ਹਾਂ।
ਮੇਰਾ ਸਵਾਲ ਸਿਰਫ ਇਹੀ ਸੀ ਕਿ ਤੁਹਾਡੇ ਜਿਹੜਾ ਐਂਟੀ ਖੜੂਗਾ, ਸ਼ਾਇਦ ਉਹ ਇਹ ਸਾਰਾ ਕੁਝ ਕਰੂਗਾ, ਤਾਂ ਸੁਖਦੇਵ ਸਿੰਘ ਜੀ ਇੱਦਾਂ ਤਾਂ ਨਹੀਂ ਸੁਖਦੇਵ ਸਿੰਘ ਜੀ ਇਸ ਚੀਜ਼ ਦਾ ਸਹਾਰਾ ਲੈਣਗੇ?
ਨਹੀਂ, ਮੈਂ ਦੇਖੋ, ਮੇਰੀ ਗੱਲ ਸੁਣੋ, ਜੇ ਤਾਂ ਜਨਤਾ ਨੂੰ ਇੱਦਾਂ ਦੀ ਆ, ਫਿਰ ਦੂਜੇ ਨੂੰ ਕਹਿਣ ਨਾ ਵੀ ਭਾਈ ਤੂੰ ਖੜ੍ਹ, ਸਿੱਧੀ ਜਿਹੀ ਗੱਲ ਆ, ਠੀਕ ਆ ਨਾ? ਤੇ ਇਹ ਤਾਂ ਬੰਦੇ ਨੂੰ ਚਾਹੀਦਾ ਇਹ ਆ, ਮੈਂ ਤੁਹਾਨੂੰ ਦੱਸਦਾ, ਚਾਹੀਦਾ ਇਹ ਆ ਵੀ ਤੁਸੀਂ ਕਿਸੇ ਬੰਦੇ ਦੀ ਸਪੋਰਟ ਕਰੋ, ਜੇ ਤੁਹਾਨੂੰ ਵਧੀਆ ਲੱਗਦਾ, ਉਹ ਬੰਦਾ ਜਿੱਤ ਜਾਂਦਾ ਵਾ। ਤੇ ਗੁਰੂ ਘਰ ਹੈਗਾ, ਗੁਰੂ ਘਰ ਤੁਸੀਂ ਸ਼ੁਕਰਾਨਾ ਕਰੋ, ਪਾਰਟੀ ਰੱਖ ਲਓ ਉੱਥੇ, ਕੋਈ ਜਲੇਬੀਆਂ ਕੱਢ ਲੈਂਦਾ ਬੰਦਾ, ਠੀਕ ਹੈ ਨਾ, ਲੰਗਰ ਪਾਣੀ ਦਾ ਪ੍ਰਬੰਧ ਕਰ ਲੈਂਦਾ, ਉਹ ਇੱਕ ਪਾਰਟੀ ਹੋ ਜਾਂਦੀ ਸਾਰੇ ਪਿੰਡ ਨੂੰ। ਉਹਦੇ ਵਿੱਚ ਹੁਣ ਜੇ ਚਲੋ ਮੰਨਦੇ ਆ ਵੀ ਬੰਦੇ ਤਾਂ ਪੈਗ ਸ਼ੈਗ ਲਾਉਣ ਵਾਲੇ ਵਿੱਚ ਉਹਨਾਂ ਕੋਈ ਬਹੁਤੇ ਵੀ ਨਹੀਂ ਹੁੰਦੇ ਪਿੰਡ ਦੇ ਵਿੱਚ, ਐਵੇਂ ਨਹੀਂ ਹੁੰਦਾ, ਥੋੜ੍ਹੇ ਬਾਹਲੇ ਹੁੰਦੇ ਆ। ਤੇ ਬੀਬੀਆਂ ਤਾਂ ਨਹੀਂ ਪੀਂਦੀਆਂ। ਹੁਣ ਵੀ ਜੇ ਬੰਦਿਆਂ ਨੂੰ ਪਾਰਟੀ ਕਰੀ ਜਾਓ ਤੁਸੀਂ, ਪਿਲਾਈ ਖਿਲਾਈ ਜਾਓ, ਬੀਬੀਆਂ ਦੀ ਪਾਰਟੀ ਕਿੱਥੇ ਗਈ? ਚਾਹੀਦਾ ਤਾਂ ਵੈਸੇ ਇਹ ਆ ਵੀ ਗੁਰਦੁਆਰਾ ਸਾਹਿਬ ਮਹਾਰਾਜ ਦਾ, ਜਾਂ ਆਪਣੇ ਘਰੇ ਜਾਂ ਗੁਰਦੁਆਰਾ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੋ, ਉੱਥੇ ਨਗਰ ਖੇੜਾ ਆਵੇ, ਕੋਈ ਗੱਲ ਨਹੀਂ, ਸਾਰੇ ਲੰਗਰ ਪਾਣੀ ਛਕੋ, ਉਹ ਵਧੀਆ ਚੀਜ਼ ਉਹੀ ਹੁੰਦੀ ਹੈ। ਔਰ ਇਸੇ ਖਰਚਿਆਂ ਤੋਂ ਡਰਦੇ ਜਿਹੜੇ ਆ ਬਹੁਤੇ ਜਿਹੜੇ ਇਹ ਨਹੀਂ ਹੈਗਾ ਵੀ ਚੰਗੇ ਬੰਦੇ ਸਰਪੰਚ ਨਹੀਂ ਬਣ ਸਕਦੇ, ਪਰ ਕਈ ਬੰਦੇ ਖਰਚਿਆਂ ਤੋਂ ਮਾਰੇ ਇਸ ਲਾਈਨ ਦੇ ਵਿੱਚ ਨਹੀਂ ਆਉਂਦੇ। ਉਹ ਕਹਿੰਦੇ ਛੱਡ ਯਾਰ, ਹੁਣ ਜ਼ਮੀਨ ਵੇਚਾਂਗੇ, ਪੈਸਾ ਕਰਜ਼ਾ ਸਿਰ ਚਾੜਾਂਗੇ, ਇਸੇ ਕਰਕੇ ਬਹੁਤੇ। ਹਾਂ, ਜਿਹਨਾਂ ਬੰਦਿਆਂ ਕੋਲੇ ਬਹੁਤ ਪੈਸਾ ਹੁੰਦਾ, ਉਹ ਇਸੇ ਕਰਕੇ ਬਾਰ-ਬਾਰ ਉਹ ਕਹਿੰਦਾ ਮੈਂ ਲੈ, ਚਾਹੇ ਮੈਨੂੰ ਲੋਕ ਪਸੰਦ ਕਰਦੇ ਆ ਨਹੀਂ ਕਰਦੇ ਆ, ਯਾਰ ਮੈਂ ਬਣੂੰਗਾ, ਬਣੂੰਗਾ ਕਿੱਦਾਂ ਨਹੀਂ, ਮੇਰੇ ਕੋਲ ਹੈਗੇ ਆ ਯਾਰ ਪੈਸੇ, ਲਾ ਦਿਆਂਗੇ। ਉਹਨਾਂ ਲੋਕਾਂ ਦੇ ਵਿੱਚ ਇਹ ਹੁੰਦੀ ਆ, ਪਰ ਕਈ ਵਾਰੀ ਪੁੱਠੀ ਵੀ ਪੈ ਜਾਂਦੀ ਆ। ਕਈ ਵਾਰੀ ਬੰਦਾ ਕਹਿੰਦਾ ਲੈ ਇਹ ਕਿੱਥੋਂ ਸਰਪੰਚ ਬਣ ਜੂ, ਸਰਪੰਚੀ ਲੜਨੀ ਕਿਤੇ ਸੌਖੀ ਪਈ ਆ, ਇਹਦੇ ਕੋਲੇ ਕੀ ਆ, ਸਰਪੰਚ ਦੇ ਘਰੇ ਤਾਂ ਆਵਾਜਾਈ ਬੜੀ ਰਹਿੰਦੀ ਆ, ਰੋਜ਼ ਦਾ ਉਹ ਕੀ ਕਹਿੰਦੇ ਆ ਬਈ ਰੋਟੀ ਪਾਣੀ ਨਹੀਂ ਇਹਦੇ ਕੋਲੋਂ ਤਾਂ ਖਿਲਾ ਹੋਣਾ, ਚਾਹ ਨਹੀਂ ਪਿਲਾ ਹੋਣੀ, ਸਾਰੀ ਦਿਹਾੜੀ ਪਤੀਲਾ ਧਰਿਆ ਰਹਿੰਦਾ। ਇਹ ਜਦੋਂ ਬੰਦਾ ਬਣਦਾ, ਉਹ ਸਤਿਗੁਰ ਵੀ ਕਿਰਪਾ ਕਰ ਦਿੰਦਾ। ਮੈਂ ਦੇਖਿਆ ਵਾ ਕਈ ਪਿੰਡਾਂ ਦੇ ਸਰਪੰਚ ਸੀਗੇ, ਉਹਨਾਂ ਕੋਲ ਕੋਈ ਬਹੁਤੀ ਜ਼ਮੀਨ ਜਾਇਦਾਦ ਦੇ ਪੈਸੇ ਦੇ ਮਾਲਕ ਨਹੀਂ ਸੀਗੇ, ਨਗਰ ਨੇ ਚਾਹਿਆ, ਬੰਦੇ ਸਾਫ਼ ਸੁਥਰੇ ਸੀਗੇ, ਬਣ ਗਏ। ਔਰ ਸਤਿਗੁਰ ਨੇ ਉਹਨਾਂ ਦੇ ਖਰਚੇ ਦਾ ਵੀ ਪ੍ਰਬੰਧ ਕੀਤਾ। ਉਹਨਾਂ ਦੇ ਬੱਚੇ ਬੁੱਚੇ ਬਾਹਰ ਚਲੇ ਗਏ, ਬੱਚੇ ਬਾਹਰ ਚਲ ਗਏ, ਸਤਿਗੁਰ ਨੂੰ ਪਤਾ ਸੀ ਵੀ ਇਹਦਾ ਹੁਣ ਖਰਚਾ ਵੱਧ ਗਿਆ, ਬੱਚੇ ਉਹਨਾਂ ਦੇ ਬਾਹਰ ਚਲ ਗਏ, ਉਹ ਕਮਾ ਕੇ ਭੇਜਣ ਲੱਗੇ। ਫਿਰ ਕਹਿੰਦੇ ਸੀ ਮਾੜੇ ਬੰਦੇ ਨੂੰ ਗ੍ਰਾਂਟ ਨਹੀਂ ਮਿਲਦੀ, ਮਿਲਣੀ ਨਹੀਂ ਹੈਗੀ, ਇਹ ਕਿੱਥੋਂ ਕੰਮ ਕਰ ਲੂ ਯਾਰ। ਗ੍ਰਾਂਟਾਂ ਮੇਰੇ ਖਿਆਲ ਦੇ ਵਿੱਚ ਆ ਪਿਛਲੇ ਸਾਲਾਂ ਦੇ ਵਿੱਚ ਤਾਂ ਕਿਤੇ ਪੰਚਾਇਤਾਂ ਮੰਗਣੇ ਨਹੀਂ ਗਈਆਂ ਪੈਸਾ। ਠੀਕ ਹੈ ਨਾ, ਉਹ ਆਪਣੇ ਆਪ ਅਕਾਊਂਟਾਂ ਦੇ ਵਿੱਚ ਪੈਸਾ ਜਿਹੜਾ ਉਹ ਆਈ ਗਿਆ ਵਾ ਸਰਪੰਚਾਂ ਦੇ। ਤੋ ਇਹ ਕੋਈ ਗੱਲ ਨਹੀਂ, ਕਈ ਬੰਦਿਆਂ ਨੂੰ ਹੰਕਾਰ ਹੁੰਦਾ ਵੀ ਮੈਂ ਹੀ, ਮੈਂ ਹੀ, ਮੈਂ ਹੀ, ਮੈਂ ਹੀ, ਇਦਾਂ ਨਹੀਂ ਹੁੰਦਾ। ਇਹ ਬੰਦੇ ਨੂੰ ਕਿਤੇ ਨਾ ਕਿਤੇ ਤਿਆਗ ਕਰਨਾ ਚਾਹੀਦਾ। ਬੰਦਾ ਇੱਕ ਵਾਰੀ ਬਣ ਗਿਆ, ਉਸ ਤੋਂ ਬਾਅਦ ਹਾਂ ਬਲਾਕ ਸੰਮਤੀ ਲੜ ਲਓ ਅੱਗੇ ਜਾ ਕੇ, ਜ਼ਿਲ੍ਹਾ ਪਰਿਸ਼ਦ ਲੜ ਲਓ। ਇੱਕ ਬੰਦਾ ਬਾਰ-ਬਾਰ ਮੈਂ ਹੀ ਸਰਪੰਚ ਬਣਨਾ, ਮੈਂ ਹੀ ਬਣਨਾ, ਇਹ ਐਵੇਂ ਜਿੱਦਾਂ ਕਈ ਵਾਰੀ ਲੋਕ ਫਿਰ ਢੂਏ ਭਾਰ ਵੀ ਮਾਰਦੇ ਆ। ਇਹ ਇਸ ਤਰ੍ਹਾਂ ਵੀ ਹੋ ਜਾਂਦਾ, ਕਈ ਵਾਰੀ ਪੁੱਠੀ ਵੀ ਪੈ ਜਾਂਦੀ ਆ, ਬੰਦੇ ਦਾ ਹੰਕਾਰ ਜਿਹਾ ਜਿਹੜਾ ਨਾ ਬੰਦੇ ਦਾ ਉਹ ਆ ਵੀ ਥੱਲੇ ਵੀ ਆ ਜਾਂਦਾ ਬੰਦਾ।
ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਹਲਕਾ ਸਾਹਨੇਵਾਲ ਤੋਂ ਹਲਕਾ ਇੰਚਾਰਜ ਸੁਖਦੇਵ ਸਿੰਘ ਮੰਗਲੀ ਤੋਂ, ਜਿਨ੍ਹਾਂ ਨੇ ਵਿਚਾਰ punjab singh channel ਤੇ ਸਾਂਝੀ ਕੀਤੇ ਆ। ਸੋ ਜੁੜੇ ਰਹੋ punjab singh channel ਨਾਲ, ਅਗਲੀ ਰਿਪੋਰਟ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥਗੜੀਆ, ਤੁਸੀਂ ਦੇਖ ਰਹੇ ਹੋ punjab singh channel.